ਕਿਸੇ ਕਿਸੇ ਗੱਲ ਵੱਲ ਧਿਆਨ ਜਾਣਾ, ਬਾਕੀ ਸੁਰਤੀ ਨੇ ਐਬਸੈਂਟ ਹੋ ਜਾਣਾ। 99% ਲੋਕ ਮੈਂਟਲੀ ਐਬਸੈਂਟ ਹੋ ਕੇ ਰਹਿੰਦੇ ਨੇ, ਸੁਰਤ ਹਾਜ਼ਰ ਨਹੀਂ ਹੈ, ਸਰੀਰ ਹਾਜ਼ਰ ਹੈ। ਔਰ ਸਾਧ ਸੰਗਤ, ਜਿੱਥੇ ਸੁਰਤੀ ਹਾਜ਼ਰ ਨਾ ਹੋਵੇ, ਕੱਲਾ ਸਰੀਰ ਹਾਜ਼ਰ ਹੋਵੇ, ਉਹ ਕੀਤਾ ਹੋਇਆ ਕਰਮ ਸਫਲ ਨਹੀਂ ਹੈ। ਤਾਈਓ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੁਲਤਾਨਪੁਰ ਲੋਧੀ ਤੇ ਇੱਕ ਗੁਰਦੁਆਰਾ ਬਣਿਆ ਹੋਇਆ ਹੈ, ਜਿੱਥੇ ਮਹਾਰਾਜ ਨੇ ਨਵਾਬ ਦੌਲਤ ਖਾਨ ਲੋਧੀ ਦੇ ਨਾਲ ਨਮਾਜ਼ ਨਹੀਂ ਪੜ੍ਹੀ। ਉਹਨੇ ਇਤਰਾਜ਼ ਕੀਤਾ, ਮਹਾਰਾਜ ਤੁਸੀਂ ਵਾਅਦਾ ਕੀਤਾ ਸੀ ਨਮਾਜ਼ ਪੜ੍ਹਾਂਗੇ। ਮਹਾਰਾਜ ਨੇ ਕਿਹਾ, ਵਾਅਦਾ ਕੀਤਾ ਸੀ, ਜੇ ਤੁਸੀਂ ਨਮਾਜ਼ ਅਦਾ ਕਰੋਗੇ ਮੈਂ ਵੀ ਕਰਾਂਗਾ। ਨਵਾਬ ਨੇ ਕਿਹਾ, ਜੀ ਅਸੀਂ ਤੇ ਨਮਾਜ਼ ਅਦਾ ਕੀਤੀ ਹੈ, ਸੈਂਕੜੇ ਲੋਕਾਂ ਨੇ ਵੇਖਿਆ। ਪਾਤਸ਼ਾਹ ਹੱਸ ਪਏ, ਕਹਿਣ ਲੱਗੇ, ਕਿੱਥੋਂ ਨਮਾਜ਼ ਪੜ੍ਹੀ ਹੈ? ਸਰੀਰ ਕਰਕੇ ਝੁੱਕ ਕੇ ਤੂੰ 5 ਵਾਰ ਧਰਤੀ ਤੇ ਸਜਦਾ ਕੀਤਾ, ਸਰੀਰ ਕਰਕੇ ਜ਼ਬਾਨ ਤੋਂ 5 ਵਾਰ ਕਲਮਾ ਪੜ੍ਹਿਆ, ਤੈਨੂੰ ਕਲਮਾ ਯਾਦ ਸੀ, ਪਰ ਇਮਾਨਦਾਰੀ ਨਾਲ ਦੱਸ, ਪੂਰੀ ਨਮਾਜ਼ ਵਿੱਚ ਸੁਰਤ ਕਰਕੇ ਤੂੰ ਕਾਬਲ ਦੀ ਮੰਡੀ 'ਚ ਘੋੜੇ ਖਰੀਦਦਾ ਰਿਹਾ, ਇਰਾਕੀ ਘੋੜੇ ਦਾ ਤੇਤੋਂ ਮੁੱਲ ਹੀ ਨਹੀਂ ਲੱਗ ਸਕਿਆ। ਬੜਾ ਸ਼ਰਮਿੰਦਾ ਹੋਇਆ, ਮਹਾਰਾਜ ਗੱਲ ਤੇ ਸਹੀ ਹੈ, ਮੈਂ ਸਰੀਰ ਕਰਕੇ 5 ਵਾਰ ਝੁਕਿਆ, ਕਲਮਾ ਮੈਨੂੰ ਯਾਦ ਹੈ, ਮੈਂ ਪੜ੍ਹਦਾ ਗਿਆ, ਪਰ ਸੁਰਤੀ ਵਿੱਚ ਮੈਂ ਘੋੜੇ ਖਰੀਦਦਾ ਰਿਹਾ। ਉਹਨੇ ਫਿਰ ਨਾਲ ਕਿਹਾ, ਮਹਾਰਾਜ ਜੇ ਮੈਂ ਨਹੀਂ ਸੀ ਹਾਜ਼ਰ, ਕਾਜੀ ਨਾਲ ਪੜ੍ਹ ਲੈਣੀ ਸੀ, ਕਾਜੀ ਨੇ ਤੇ ਨਮਾਜ਼ ਪੜ੍ਹੀ ਹੈ। ਪਾਤਸ਼ਾਹ ਮੁਸਕਰਾ ਪਏ, ਕਹਿੰਦੇ ਕਾਜੀ ਸਾਹਿਬ ਤੁਸੀਂ ਨਮਾਜ਼ ਪੜ੍ਹੀ ਹੈ, ਸਰੀਰ ਕਰਕੇ ਸਜਦਾ ਕੀਤਾ, ਸਰੀਰ ਕਰਕੇ ਤੁਸੀਂ ਨਮਾਜ਼ ਦੀ ਉਹ ਆਇਤ ਕਲਮਾ ਪੜ੍ਹਿਆ, ਪਰ ਇਮਾਨਦਾਰੀ ਨਾਲ ਦੱਸੋ, ਸੁਰਤੀ ਕਰਕੇ ਪੂਰੀ ਨਮਾਜ਼ ਵਿੱਚ ਤੁਹਾਡਾ ਧਿਆਨ ਘਰ ਵਿੱਚ ਰਿਹਾ ਕਿ ਨਵੀਂ ਵਛੇਰੀ ਸੂਈ ਜਿਹੜੀ ਉਹ ਕਿਤੇ ਖੂਹ 'ਚ ਨਾ ਡਿੱਗ ਜਾਏ, ਖਬਰਿਆ ਬੱਚਿਆਂ ਨੇ ਬੰਨਿਆ, ਖਬਰਿਆ ਬੱਚਿਆਂ ਨੇ ਨਹੀਂ ਬੰਨਿਆ। ਕਹਿੰਦੇ ਪੂਰੀ ਨਮਾਜ਼ ਵਿੱਚ ਤੂੰ ਵੱਛੀ ਬੰਨ੍ਹਦਾ ਰਹਿ ਗਿਆ, ਪੂਰੀ ਨਮਾਜ਼ ਵਿੱਚ ਤੇਰਾ ਧਿਆਨ ਵਛੇਰੀ ਵਿੱਚ ਰਿਹਾ। ਔਰ ਹੱਥ ਜੁੜ ਗਏ। ਤੀਜੇ ਕਿਸੇ ਬੰਦੇ ਦੀ ਹਿੰਮਤ ਨਹੀਂ ਪਈ ਕਿ ਮੋਹਰਿਓਂ ਕਵੇ ਮਹਾਰਾਜ ਮੇਰੇ ਨਾਲ ਨਮਾਜ਼ ਪੜ੍ਹ ਲਓ। ਪਤਾ ਕਿਉਂ? ਨਮਾਜ਼ ਪੜ੍ਹਦਿਆਂ ਸੁਰਤ ਪਤਾ ਨਹੀਂ ਕਿੱਥੇ ਕਿੱਥੇ ਚਲੀ ਜਾਂਦੀ। ਇਹ ਤਾਂ ਕਈ ਵਾਰ ਧਰਮ ਕਰਮ ਕਰਦਿਆਂ ਵੀ ਬੰਦੇ ਦੀ ਸੁਰਤ ਇੰਨੀ ਮੈਲੀ ਹੋ ਜਾਂਦੀ ਹੈ, ਤੁਸੀਂ ਦੱਸ ਨਹੀਂ ਸਕਦੇ। ਸਾਧ ਸੰਗਤ, ਕਈ ਵਾਰ ਕੰਮ ਧਰਮ ਦਾ ਹੋ ਰਿਹਾ, ਬੈਠਾ ਸੰਗਤ ਵਿੱਚ ਹੈ, ਸੁਰਤੀ ਇੰਨਾ ਮਾੜਾ ਸੋਚਦੀ ਹੈ, ਸ਼ਬਦਾਂ 'ਚ ਨਹੀਂ ਤੁਸੀਂ ਦੱਸ ਸਕਦੇ। ਗੁਰੂ ਸਭ ਤੋਂ ਪਹਿਲਾਂ ਸਿੱਖ ਦੀ ਸੁਰਤ ਘੜਦਾ, ਤਿੱਥੈ ਘੜੀਐ ਸੁਰਤ, ਭਾਂਡਾ ਜਿਹਦੇ ਵਿੱਚ ਸ਼ਬਦ ਪੈਣੇ, ਸੁਰਤੀ ਘੜੀ ਗਈ। ਸਾਰੇ ਜਣੇ ਘਰ ਵਿੱਚ ਦੁੱਧ ਦੀ ਵਰਤੋਂ ਕਰਦੇ ਹੋ। ਅੱਛਾ, ਕਈਆਂ ਦੇ ਘਰ ਦੋਧੀ ਦੁੱਧ ਪਾਉਣ ਆਉਂਦਾ, ਕਈ ਖੁਦ ਦੁੱਧ ਲੈਣ ਜਾਂਦੇ ਨੇ। ਕਦੇ ਕਿਸੇ ਨੇ ਦੋਧੀ ਨੂੰ ਇਹ ਗੱਲ ਕਹੀ ਹੈ ਵੀ ਦੁੱਧ ਤਾਂ ਰੋਜ਼ ਪਾ ਜਾਂਦਾ, ਭਾਂਡਾ ਤਾਂ ਧੋ ਦਿਆ ਕਰ? ਉਹ ਕਹੇਗਾ ਭਾਂਡਾ ਤੁਸੀਂ ਧੋ ਕੇ ਲਿਆਉਣਾ ਭਾਈ, ਮੇਰਾ ਕੰਮ ਦੁੱਧ ਪਾਉਣਾ। ਜਿਸ ਭਾਂਡੇ ਵਿੱਚ ਦੁੱਧ ਪਾਉਣਾ ਆਪ ਧੋ ਕੇ ਲਿਆਓ।
ਦੋਧੀ ਨੂੰ ਕਦੇ ਕਿਹਾ ਭਾਂਡਾ ਧੋ ਦੇ? ਉਹ ਕਹੇਗਾ ਭਾਈ ਜਿਹੜੇ ਭਾਂਡੇ ਵਿੱਚ ਪਵਾਉਣਾ ਉਹ ਭਾਂਡਾ ਆਪ ਧੋ ਕੇ ਲਿਆਓ, ਮੇਰਾ ਕੰਮ ਦੁੱਧ ਪਾਉਣਾ। ਸਾਧ ਸੰਗਤ, ਪਰ ਜਦੋਂ ਗੁਰੂ ਕੋਲ ਆਓਗੇ, ਗੁਰੂ ਨੂੰ ਇਹ ਪਤਾ ਮੈਂ ਨਾਮ ਦੀ ਵਸਤੂ ਵੀ ਪਾਉਣੀ ਹੈ, ਪਰ ਜਿਸ ਭਾਂਡੇ ਵਿੱਚ ਪਾਉਣੀ ਹੈ ਉਹ ਭਾਂਡਾ ਮੈਲਾ ਹੈ। ਇਸ ਲਈ ਗੁਰੂ ਸੇਵਾ ਤੇ ਸਿਮਰਨ ਵਿੱਚ ਜੋੜ ਕੇ ਸਭ ਤੋਂ ਪਹਿਲਾਂ ਭਾਂਡਾ ਧੋਂਦਾ ਹੈ। ਪਰ ਨਾਲ ਇਹ ਗੱਲ ਕਹਿਣਗੇ, ਤੂੰ ਤਿਆਰ ਹੋ ਭਾਂਡਾ ਧੋਣ ਲਈ, ਤਾਂ ਹਿਰਦੇ ਦਾ ਭਾਂਡਾ ਸੁਰਤੀ ਧੋਤੀ ਜਾਣੀ ਹੈ। ਜੇ ਤੂੰ ਹਾਜ਼ਰ ਨਾ ਹੋਇਆ ਤੇਰੀ ਸੁਰਤ ਦਾ ਇਲਾਜ ਨਹੀਂ ਹੋਣਾ। ਭਾਂਡਾ ਧੋਏ ਵੈਸ ਧੂਪ ਦੇਵੋ, ਤੋ ਦੁੱਧੇ ਕੋ ਜਾਵੋ, ਦੂਧ ਕਰਮ ਫਨ ਸੁਰਤ ਸਮਾਇਣ ਹੋਏ ਨਿਰਾਸ਼ ਜਮਾਵੋ। ਸੁਰਤ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਅੱਛਾ, 2 ਨੰਬਰ ਤੇ ਆਈ ਮਤ। ਮਤ ਦਾ ਅਰਥ ਅਕਲ। ਬੰਦਾ ਕਹੇ ਮੈਨੂੰ ਤਾਂ ਮੱਤ ਬਹੁਤ ਹੈ। ਹਰੇਕ ਬੰਦੇ ਨੂੰ ਅਕਲ ਹੈ। ਕੋਈ ਬੰਦਾ ਬਿਨਾਂ ਅਕਲ ਤੋਂ ਬੈਠਾ ਹੈ? ਮਾਫ ਕਰਿਓ, ਚੋਰੀ ਕਰਨ ਵਾਲਾ ਚੋਰ ਵੀ ਅਕਲ ਨਾਲ ਚੋਰੀ ਕਰਦਾ ਹੈ, ਬੇਅਕਲਾ ਬੰਦਾ ਚੋਰੀ ਨਹੀਂ ਕਰ ਸਕਦਾ। ਚੋਰੀ ਕਰਨ ਵਾਲਾ ਵੀ ਅਕਲਮੰਦ ਹੁੰਦਾ ਹੈ, ਉਹ ਅਕਲ ਨਾਲ ਮੱਤ ਨਾਲ ਚੋਰੀ ਕਰਦਾ ਹੈ। ਬੇਵਕੂਫ ਬੰਦਾ ਚੋਰੀ ਨਹੀਂ ਕਰ ਸਕਦਾ। ਚੋਰੀ ਕਰਨ ਲਈ ਵੀ ਅਕਲ ਚਾਹੀਦੀ ਹੈ। ਮੇਰੇ ਇੱਕ ਸੱਜਣ ਨੇ, ਹੁਣ ਉਹ ਹੈੱਡਕੁਆਟਰ SP ਲੱਗੇ ਹੋਏ ਨੇ, ਉਹ ਮੈਨੂੰ ਕਹਿੰਦੇ ਭਾਈ ਸਾਹਿਬ ਜਦੋਂ ਮੈਂ SHO ਸੀ ਨਾ, ਅਸੀਂ ਇੱਕ ਬੰਦੇ ਨੂੰ ਟਰੇਸ ਕਰ ਰਹੇ ਸੀ ਚੋਰ, ਬਾਅਦ 'ਚ ਪਤਾ ਲੱਗਾ ਉਹ ਚੋਰਾਂ ਦਾ ਪੂਰਾ ਗੈਂਗ ਹੈ। ਕਹਿੰਦੇ ਅਸੀਂ ਉਹਨਾਂ ਨੂੰ ਟਰੇਸਿੰਗ ਤੇ ਲੱਗੇ ਹੋਏ ਸੀ ਉਹ ਬੰਦਿਆਂ ਦੇ। ਬੰਦੇ ਟਰੇਸ ਕਰਦਿਆਂ ਕਰਦਿਆਂ ਵੀ ਉਹ ਬੰਦੇ ਇੰਨੇ ਅਕਲ ਵਾਲੇ ਨਿਕਲੇ, ਇੰਨੇ ਚਲਾਕ ਤੇ ਚੁਸਤ ਨਿਕਲੇ। ਕਹਿੰਦੇ ਭਾਈ ਸਾਹਿਬ 2-3 ਚੋਰੀਆਂ ਤਾਂ ਸਾਡੇ ਟਰੇਸ ਕਰਦਿਆਂ ਕਰ ਗਏ, ਉਹ ਪਕੜ ਨਹੀਂ ਹੋਏ। ਹਾਂ, ਤੀਜੀ ਚੋਰੀ ਤੋਂ ਬਾਅਦ ਅਸੀਂ ਰਾਜਪੁਰੇ ਜਾ ਕੇ ਫੜ ਲਏ, ਪਰ ਸਾਡੀ ਟਰੇਸਿੰਗ ਵਿੱਚ ਵੀ ਇੱਕ 10-15 ਦਿਨਾਂ ਵਿੱਚ 2-3 ਚੋਰੀਆਂ ਕਰ ਗਏ। ਸਾਨੂੰ ਉਹਨਾਂ ਦੇ ਫੋਨ ਤੋਂ ਪਤਾ ਵੀ ਲੱਗਦਾ ਸੀ ਵੀ ਉਹ ਬੰਦੇ ਚੋਰੀ ਕਰ ਰਹੇ ਆ, ਪਰ ਜਦੋਂ ਤੱਕ ਅਸੀਂ ਪਹੁੰਚਦੇ ਸੀ ਉਹ ਨਿਕਲ ਜਾਂਦੇ ਸੀ। ਅਗਲੇ ਦਿਨ ਉਹਨਾਂ ਦੀ ਲੋਕੇਸ਼ਨ ਆਉਣੀ ਵੀ ਉਹ ਬੰਦੇ ਰਾਜਪੁਰੇ ਦੇ ਲਾਗੇ ਚੋਰੀ ਕਰ ਰਹੇ। ਜਦੋਂ ਤੱਕ ਅਸੀਂ ਟਰੇਸ ਕਰਕੇ ਉੱਥੇ ਪਹੁੰਚਣਾ, ਉਹ ਚੋਰੀ ਕਰਕੇ ਨਿਕਲ ਜਾਂਦੇ ਸੀ। ਪਕੜਦਿਆਂ ਪਕੜਦਿਆਂ ਵੀ 3 ਚੋਰੀਆਂ ਕਰ ਗਏ। ਕਹਿੰਦੇ ਸਾਧ ਸੰਗਤ, ਇਹਦਾ ਮਤਲਬ ਮਾੜਾ ਕੰਮ ਹੈ ਚੋਰੀ ਕਰਨੀ, ਪਾਪ ਹੈ, ਪਰ ਚੋਰੀ ਕਰਨ ਵਾਲਾ ਵੀ ਅਕਲ ਵਾਲਾ ਹੈ। ਅਕਲ ਤੋਂ ਬਗੈਰ ਚੋਰੀ ਵੀ ਨਹੀਂ ਹੋ ਸਕਦੀ। ਪਾਪ ਕਰਨ ਵਾਲਾ ਬੰਦਾ ਵੀ ਅਕਲ ਨਾਲ ਕਰਦਾ ਹੈ।
ਪਰ ਪਾਤਸ਼ਾਹ ਨੇ ਕਿਹਾ ਉਹ ਅਕਲ ਗੁਰੂ ਨੂੰ ਪ੍ਰਵਾਨ ਨਹੀਂ ਹੈ। ਉਹ ਤੇਰੀ ਅਕਲ, ਸਮਝ, ਪੜ੍ਹਾਈ, ਜੋ ਕੁਝ ਵੀ ਤੇਰੇ ਕੋਲ ਹੈ, ਤੈਨੂੰ ਜਨਮਾਂ ਜਨਮਾਂ ਦੇ ਸਾਗਰ ਵਿੱਚ ਡੋਬ ਦੇਗੀ। ਭਲਿਆ, ਜੇ ਤੂੰ ਪਾਰ ਲੰਘਣਾ, ਫਿਰ ਗੁਰੂ ਤੇਰੀ ਮੱਤ ਘੜੇਗਾ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਗੁਰੂ ਤੈਨੂੰ ਅਕਲ ਦੇਗਾ, ਮੱਤ ਦੇਗਾ, ਨਹੀਂ ਤਾਂ ਤੇਰੀ ਮੱਤ ਨਾਲ ਤੂੰ ਪਾਰ ਨਹੀਂ ਲੰਘ ਸਕਦਾ। ਅੱਛਾ, ਅੱਜ ਕੱਲ੍ਹ ਤਾਂ ਇੰਟੈਲੀਜੈਂਟ ਚੋਰ ਆ ਗਏ ਨੇ। ਇੰਟੈਲੀਜੈਂਟ ਸਮਝਦੇ ਹੋ? ਜਿਨ੍ਹਾਂ ਨੇ ਬਹੁਤ ਜ਼ਿਆਦਾ ਪੜ੍ਹਾਈ ਕੀਤੀ ਹੋਈ ਹੈ। ਤੁਸੀਂ ਹੈਰਾਨ ਹੋਵੋਗੇ, ਤੁਹਾਡੇ ਫੋਨ ਤੋਂ ਦੋ ਅੱਖਰ ਪੁੱਛਣਗੇ, ਤੁਹਾਡਾ ਸਾਰਾ ਅਕਾਊਂਟ ਖਾਲੀ ਕਰ ਦੇਣਗੇ। ਚੋਰੀ ਕਰਨ ਵਾਸਤੇ ਹੁਣ ਚੋਰਾਂ ਨੂੰ ਜਾਣਾ ਨਹੀਂ ਪੈਂਦਾ ਕਿਸੇ ਦੇ ਘਰ। ਚੋਰ ਇੰਨੇ ਡਿਵੈਲਪ ਹੋ ਗਏ ਨੇ, ਉਹਨਾਂ ਨੂੰ ਕਿਸੇ ਦੇ ਘਰ ਨਹੀਂ ਹੁਣ ਚੋਰੀ ਕਰਨੀ ਪੈਂਦੀ। ਕੰਧ ਪਾੜ ਕੇ ਚੋਰੀ ਕਰਨ ਦੀ ਲੋੜ ਨਹੀਂ ਪੈਂਦੀ, ਕਿਸੇ ਦੇ ਘਰ ਕੰਧ ਟੱਪ ਕੇ ਚੋਰੀ ਨਹੀਂ ਕਰਨੀ ਪੈਂਦੀ। ਸੈਂਕੜੇ ਮੀਲ ਦੂਰ ਬੈਠੇ ਤੁਹਾਡੇ ਮੋਬਾਈਲ ਤੋਂ ਪੈਸੇ ਖਿੱਚ ਲੈਂਦੇ ਨੇ। ਆ ਥੋੜ੍ਹੇ ਦਿਨ ਪਹਿਲਾਂ ਇੱਕ ਮਾਈ ਦਾ ਰੌਲਾ ਪਿਆ, ਉਹ ਵਿਚਾਰੀ ਇੰਨਾ ਨਹੀਂ ਸੀ ਪਤਾ, ਉਹਨੂੰ ਪੁੱਛ ਲਿਆ ਉਹਨਾਂ ਸਾਰਾ ਕੁਝ, 3.5 ਲੱਖ ਰੁਪਈਆ ਸੀ ਅਕਾਊਂਟ ਖਾਲੀ ਕਰ ਗਏ। 3.5 ਲੱਖ ਰੁਪਏ ਦੀ ਉਹ ਚੋਰੀ ਕਰ ਗਏ। ਆਨਲਾਈਨ ਚੋਰੀਆਂ ਹੁੰਦੀਆਂ ਨੇ। It means ਉਹ ਬੰਦੇ ਇੰਟੈਲੀਜੈਂਟ ਨੇ, ਅਕਲ ਹੈ, ਮੱਤ ਹੈ, ਪਰ ਗੁਰੂ ਨੂੰ ਪ੍ਰਵਾਨ ਨਹੀਂ ਹੈ। ਗੁਰੂ ਕੋਲ ਆ ਕੇ ਮੱਤ ਘੜੀ ਜਾਂਦੀ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਮੱਤ ਤੋਂ ਬਾਅਦ ਆਉਂਦਾ ਮਨ। ਮਨ ਕੀ ਹੈ? ਜਿਹੜਾ ਸੰਕਲਪ ਵਿਕਲਪ ਕਰਦਾ ਹੈ। ਮੈਂ katha ਕਰ ਰਿਹਾ, ਮੇਰੇ ਅੰਦਰ ਮਨ ਚੱਲ ਰਿਹਾ ਹੈ, ਤੁਸੀਂ ਸੁਣ ਰਹੇ ਹੋ, ਤੁਹਾਡੇ ਅੰਦਰ ਮਨ ਕੰਮ ਕਰਦਾ ਹੈ। ਇਹਨੂੰ ਕਹਿੰਦੇ ਸੰਕਲਪ ਵਿਕਲਪ। ਸੋਚ ਰਿਹਾ, ਆਹ ਕੀ ਹੋ ਰਿਹਾ, ਆਹ ਕੀ ਹੋ ਰਿਹਾ, ਠੀਕ ਹੈ, ਗਲਤ ਹੈ, ਇਹਨੂੰ ਕਹਿੰਦੇ ਸੰਕਲਪ ਵਿਕਲਪ। ਗੁਰੂ ਮਨ ਨੂੰ ਘੜ ਦਿੰਦਾ, ਮਾੜੇ ਸੰਕਲਪ ਵਿਕਲਪ ਪੈਦਾ ਨਹੀਂ ਹੋਣਗੇ, ਕਿਸੇ ਦੇ ਪ੍ਰਤੀ ਮਾੜੀ ਵਿਚਾਰ ਨਹੀਂ ਪੈਦਾ ਹੋਏਗੀ ਮਨ 'ਚ। ਮਨ ਇੱਕ ਜਗ੍ਹਾ ਤੇ ਇਕਾਗਰ ਹੋਣ ਲੱਗ ਜਾਏਗਾ। ਤੁਸੀਂ ਜਿੱਥੇ ਪ੍ਰੈਜ਼ੈਂਟ ਉੱਥੇ ਮਨ ਵੀ ਹਾਜ਼ਰ ਹੋ ਜਾਏਗਾ। ਸਾਧ ਸੰਗਤ, ਇਹ ਮਨ ਫਿਰ ਘੜਿਆ ਜਾਂਦਾ, ਘੜਿਆ ਹੋਇਆ ਗੁਰੂ ਦੀ ਕਿਰਪਾ ਨਾਲ ਮਨ ਜਿਹੜਾ ਉਹ ਮੈਲੀਆਂ ਵਿਚਾਰਾਂ ਨਹੀਂ ਪੈਦਾ ਕਰੇਗਾ, ਮਾੜੇ ਫੁਰਨੇ ਨਹੀਂ ਚਿੱਤ ਵਿੱਚ ਲੈ ਕੇ ਆਏਗਾ। ਕਈ ਵਾਰ ਫੁਰਨਾ ਹੀ ਮਾੜਾ ਆ ਰਿਹਾ ਔਰ ਇਸ ਕਦਰ ਇਹ ਮਨ ਅੰਦਰੋਂ ਗਿਰ ਜਾਂਦਾ ਹੈ। ਮਨ ਡੋਲੇ ਨਾ ਡੋਲੇ, ਲੱਖਾਂ ਤੇ ਨਾ ਡੋਲੇ, ਜਿੱਦਣ ਡੋਲਣ ਤੇ ਆਉਂਦਾ ਨਾ, ਕੱਖਾਂ ਤੇ ਡੋਲ ਜਾਂਦਾ ਹੈ। ਮਨ ਨਾ ਡੋਲੇ ਤੇ 50-60 ਸਾਲ ਦੀ ਉਮਰ ਤੱਕ ਨਾ ਡੋਲੇ। ਮਨ ਡੋਲਣ ਤੇ ਆਉਂਦਾ, ਇਹ 65-70 ਸਾਲ ਦੀ ਉਮਰ ਵਿੱਚ ਵੀ ਡੋਲ ਜਾਂਦਾ, ਇਹਦਾ ਕੋਈ ਯਕੀਨ ਨਹੀਂ। ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮੱਦਾ, ਖਰ ਕਾ ਪੈਖਰ ਤੋ ਛੁੱਟੈ ਜੋ ਉੱਪਰ ਲਾਦਾ। ਪਰ ਜਦੋਂ ਗੁਰੂ ਕੋਲ ਆਉਂਗੇ, ਗੁਰੂ ਕੀ ਘੜਦਾ? ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਬੁੱਧ ਦਾ ਅਰਥ ਹੈ ਡਿਸੀਜਨ ਲੈਣ ਵਾਲੀ ਅਕਲ।
ਜਿਹੜੀ ਚੰਗੇ ਮਾੜੇ ਦਾ ਡਿਸੀਜਨ ਲੈਂਦੀ ਹੈ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਨੂੰ ਆਪ ਸਿਰਜਣਹਾਰੇ ਧਾਰਿਆ, ਰੱਬ ਨੇ ਆਪੇ ਹੀ ਸਾਜਿਆ, ਆਪੇ ਹੀ ਸਵਾਰਿਆ, ਆਪੇ ਸਰੀਰ ਧਾਰਨ ਕਰ ਲਿਆ। ਔਰ ਸਾਧ ਸੰਗਤ, ਗੁਰੂ ਰਾਮਦਾਸ ਮਹਾਰਾਜ ਦਾ ਜੀਵਨ ਪਤਾ ਕਿੱਥੇ ਘੜਿਆ ਗਿਆ? ਗੁਰੂ ਕੋਲ। ਕਿਉਂਕਿ ਗੁਰੂ ਸਿੱਖ ਦਾ ਜੀਵਨ ਘੜਦਾ। ਹੁਣ ਥੋੜ੍ਹਾ ਜਿਹਾ ਆਪਣਾ ਧਿਆਨ ਦਿਓ। ਸ੍ਰੀ ਗੁਰੂ ਅਮਰਦਾਸ ਮਹਾਰਾਜ ਗੁਰੂ ਨਹੀਂ ਬਣੇ, ਭਾਈ ਜੇਠਾ ਗੁਰੂ ਰਾਮਦਾਸ ਮਹਾਰਾਜ ਸੇਵਾ ਕਰਦੇ ਨੇ ਉਸ ਵਕਤ। ਧੰਨ ਗੁਰੂ ਅਮਰਦਾਸ ਮਹਾਰਾਜ ਤੋਂ ਨਿਮਰਤਾ ਸਿੱਖੀ ਹੈ। 12 ਸਾਲ ਗਾਗਰ ਢੋਈ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ। ਔਰ ਸਾਧ ਸੰਗਤ, ਗਾਗਰ ਢੋਂਦਿਆਂ ਲੋਕਾਂ ਦੇ ਤਾਨੇ ਮਿਹਣੇ ਸੁਣੇ। ਖਡੂਰ ਦੇ ਲੋਕ ਕਹਿੰਦੇ ਨੇ, ਬੁੱਢੇ ਵੇਰੀ ਕੁੜਮਾਂ ਦੇ ਘਰ ਬੈਠੇ, ਪੁੱਤ ਨੋਹਾਂ ਰੋਟੀ ਨਹੀਂ ਦਿੰਦੇ ਹੋਣੇ ਤਾਂ ਬੈਠਾ। ਪਰ ਗੁਰੂ ਅਮਰਦਾਸ ਮਹਾਰਾਜ ਲੋਕਾਂ ਦੀਆਂ ਅਜ਼ਰ ਗੱਲਾਂ ਜਰ ਗਏ। ਇਹ ਸਭ ਕੁਝ ਛੋਟੀ ਉਮਰ ਵਿੱਚ ਭਾਈ ਜੇਠਾ ਜੀ ਵੇਖ ਰਹੇ ਨੇ ਕਿ ਗੁਰੂ ਅਮਰਦਾਸ ਮਹਾਰਾਜ ਦਾ ਜਿਗਰਾ ਵੇਖੋ ਕਿੰਨਾ ਵੱਡਾ ਹੈ। ਗੁਰੂ ਅਮਰਦਾਸ ਮਹਾਰਾਜ ਲੋਕਾਂ ਦੇ ਤਾਨੇ ਮਿਹਣੇ ਜਰ ਗਏ ਨੇ। ਗੁਰੂ ਅਮਰਦਾਸ ਮਹਾਰਾਜ ਲੋਕਾਂ ਦੀਆਂ ਗੱਲਾਂ ਸੁਣ ਕੇ ਸਬਰ ਵਿੱਚ ਬੈਠੇ ਨੇ। ਸਾਧ ਸੰਗਤ, ਉਸੇ ਗੁਰੂ ਨੇ ਬਾਅਦ ਵਿੱਚ ਕਹਿਣਾ ਸੀ, ਸਤਿਗੁਰੂ ਮਿਲਣ ਤੋਂ ਬਾਅਦ ਆਨੰਦ ਮਿਲਦਾ ਹੈ। ਸਤਿਗੁਰੂ ਮਿਲਣ ਦੀ ਨਿਸ਼ਾਨੀ ਹੈ, ਸਿੱਖ ਦੇ ਅੰਦਰ ਸਹਿਜ ਪੈਦਾ ਹੋ ਜਾਂਦਾ ਹੈ, ਉਹਦਾ ਮਨ ਡੋਲਦਾ ਨਹੀਂ। ਜਿਹੜਾ ਗੁਰੂ ਲੋਕਾਂ ਦੇ ਮਿਹਣੇ ਸੁਣ ਰਿਹਾ ਸੀ, ਗੁਰੂ ਬਣਨ ਤੋਂ ਬਾਅਦ ਉਸੇ ਗੁਰੂ ਨੇ ਕਿਹਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਉਸ ਗੁਰੂ ਕੋਲੋਂ ਸਿੱਖਿਆ ਕਿਹਨੇ? ਭਾਈ ਜੇਠਾ ਜੀ ਨੇ। ਗੁਰੂ ਨੇ ਸਿੱਖ ਦਾ ਜੀਵਨ ਘੜਨਾ, ਇਹ ਗੁਰੂ ਦੀ ਜ਼ਿੰਮੇਵਾਰੀ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਜੀਵਨ ਵੇਖ ਕੇ ਭਾਈ ਜੇਠੇ ਗੁਰੂ ਰਾਮਦਾਸ ਮਹਾਰਾਜ ਦਾ ਜੀਵਨ ਘੜਿਆ ਜਾ ਰਿਹਾ ਸੀ। ਵਕਤ ਆਇਆ, ਸ੍ਰੀ ਗੁਰੂ ਅਮਰਦਾਸ ਮਹਾਰਾਜ ਗੁਰੂ ਬਣੇ। ਫਿਰ ਸੁਣਿਓ ਧਿਆਨ ਨਾਲ, ਵਕਤ ਆਇਆ, ਸ੍ਰੀ ਗੁਰੂ ਅਮਰਦਾਸ ਮਹਾਰਾਜ ਗੁਰੂ ਬਣੇ, ਗੁਰਤਾ ਗੱਦੀ ਤੇ ਵਿਰਾਜਮਾਨ ਹੋਏ। ਤੇ ਸਭ ਤੋਂ ਪਹਿਲੀ ਘਟਨਾ ਪਤਾ ਕੀ ਘਟੀ? ਭਰੀ ਸੰਗਤ ਵਿੱਚ ਗੁਰੂ ਅਮਰਦਾਸ ਮਹਾਰਾਜ ਤਖਤ ਸਿੰਘਾਸਣ ਤੇ ਬੈਠੇ ਨੇ। ਗੁਰੂ ਅੰਗਦ ਸਾਹਿਬ ਮਹਾਰਾਜ ਦੇ ਸੁਪੁੱਤਰ ਆਏ ਬਾਬਾ ਦਾਤੂ ਜੀ। ਆਉਂਦਿਆਂ ਗੁਰੂ ਅਮਰਦਾਸ ਮਹਾਰਾਜ ਦੇ ਲੱਤ ਮਾਰੀ।
72-73 ਸਾਲ ਦੀ ਉਮਰ ਹੈ ਤਕਰੀਬਨ ਉਸ ਵਕਤ, ਬੁੱਢਾ ਸਰੀਰ ਹੈ, ਔਰ ਬਾਬੇ ਦਾਤੂ ਨੇ ਜ਼ੋਰ ਨਾਲ ਲੱਤ ਮਾਰੀ, ਸ੍ਰੀ ਗੁਰੂ ਅਮਰਦਾਸ ਮਹਾਰਾਜ ਚੰਦਨ ਦੀ ਚੌਂਕੀ ਤੋਂ ਭੋਏਂ ਡਿੱਗ ਪਏ। ਇੰਨੀ ਸੰਗਤ ਵਿੱਚ ਬੈਠੇ ਸਿੱਖਾਂ ਨੂੰ ਗੁੱਸਾ ਵੀ ਆਇਆ ਹੋਏਗਾ, ਹੱਥਾਂ ਨੂੰ ਜ਼ੋਰ ਨਾਲ ਮੁੱਠੀਆਂ ਵੱਟੀਆਂ ਹੋਣਗੀਆਂ ਮਾਰਨ ਲਈ, ਪਰ ਗੁਰੂ ਅਮਰਦਾਸ ਮਹਾਰਾਜ ਦਾ ਜ਼ਿਗਰਾ ਵੇਖੋ, ਪਾਤਸ਼ਾਹ ਨੇ ਬੜੇ ਅਦਬ ਨਾਲ ਹੱਥ ਜੋੜ ਕੇ ਕਿਹਾ ਬਾਬਾ ਦਾਤੂ ਜੀ ਨੂੰ, ਕਹਿੰਦੇ ਜੀ ਮੇਰੇ ਕੋਲੋਂ ਭੁੱਲ ਹੋ ਗਈ, ਉਹ ਗੁਰੂ ਦਾ ਸੁਪੁੱਤਰ ਆਇਆ ਸੀ, ਮੈਂ ਉੱਠ ਕੇ ਖੜਾ ਨਹੀਂ ਹੋਇਆ, ਪਰ ਬੇਟਾ ਜੀ ਬੁੱਢੇ ਦੇ ਹੱਡ 72 ਸਾਲ ਦੀ ਉਮਰ ਹੈ, ਤੁਹਾਡੇ ਕੋਮਲ ਪੈਰ ਨੇ, ਕਿਤੇ ਸੱਟ ਨਾ ਲੱਗੀ ਹੋਵੇ। ਪੈਰ ਪਕੜ ਕੇ ਮਲਣ ਲੱਗ ਪਏ। ਇਹ ਸਭ ਕੁਝ ਵੇਖ ਕੇ ਜੀਵਨ ਪਤਾ ਕਿਹਦਾ ਘੜਿਆ ਜਾ ਰਿਹਾ? ਗੁਰੂ ਰਾਮਦਾਸ ਮਹਾਰਾਜ ਦਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਦਾ ਜੀਵਨ ਵੇਖ ਕੇ ਭਾਈ ਜੇਠਾ ਜੀ ਦਾ ਮਨ, ਮਤ, ਬੁੱਧ ਸਭ ਕੁਝ ਘੜਿਆ ਜਾ ਰਿਹਾ। ਕਿਉਂ? ਚਿੱਤ ਵਿੱਚ ਆ ਰਿਹਾ ਗੁਰੂ ਚ ਇੰਨੀ ਨਿਮਰਤਾ ਹੈ। ਗੁਰੂ ਅਮਰਦਾਸ ਨਿਮਾਣਿਆਂ ਦੇ ਮਾਣ ਨੇ, ਗੁਰੂ ਅਮਰਦਾਸ ਨਿਤਾਣਿਆਂ ਦੇ ਤਾਣ ਨੇ, ਗੁਰੂ ਅਮਰਦਾਸ ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੀ ਪੱਤ, ਨਿਧਿਰਿਆਂ ਦੀ ਧਿਰ। ਸਭ ਕੁਝ ਹੁੰਦਿਆਂ ਵੀ ਲੱਤ ਵੱਜਣ ਤੋਂ ਬਾਅਦ ਵੀ ਕਹਿੰਦੇ ਨੇ ਬੇਟੇ ਪੈਰ ਤੇ ਸੱਟ ਨਾ ਲੱਗੀ ਹੋਵੇ। ਇੰਨੀ ਨਿਮਰਤਾ, ਇੰਨੀ ਨਿਰਮਾਣਤਾ, ਇਹ ਵੇਖ ਕੇ ਸਾਧ ਸੰਗਤ ਭਾਈ ਜੇਠਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਸਭ ਕੁਝ ਘੜਿਆ ਜਾ ਰਿਹਾ ਹੈ। ਜਿਸ ਗੁਰੂ ਵਿੱਚ ਇੰਨੀ ਨਿਮਰਤਾ ਹੈ, ਅੱਜ ਭਾਈ ਜੇਠਾ ਜੀ ਵੀ ਉਹ ਸਿੱਖ।